ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵੀਰ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਰਾਜਵਿੰਦਰ ਖਾਨ ਵੀਰੇ, ਰਾਜੂ ਕਹਿੰਦੇ ਆ, ਪਿੰਡ ਰਾਈ ਆ, ਜ਼ਿਲ੍ਹਾ ਬਠਿੰਡਾ।
ਤਹਿਸੀਲ ਬਾਈ?
ਫੂਲ ਪੈ ਜਾਂਦੀ ਹੈ।
ਨੇੜੇ ਪਿੰਡ ਰਾਈਏ ਦੇ ਬਾਈ?
ਢਵਾਲੀ ਰਹਿ ਜਾਂਦੀ, ਬਾਕੀ ਰਾਮਪੁਰਾ, ਤਪਾ, ਭਦੌੜੇ ਦੇ ਸਾਹਮਣੇ ਚ ਰਹਿ ਜਾਂਦਾ ਜੀ ਪਿੰਡ।
ਮੋਬਾਈਲ ਨੰਬਰ ਬੋਲ ਦੇ।
98729 ਜੀ 22304।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰ ਜੀ ਦੂਜਾ ਸੂਆ ਸੂਈ ਵੀ ਆ ਅੱਜ, ਤੀਜਾ ਦਿਨ ਆ ਅੱਜ।
ਕਦੋਂ?
ਜੇਰ ਜੂਰ ਦੀ ਕੰਪਲੀਟ ਆ, ਵੀਡੀਓ ਆਪਣੇ ਕੋਲੇ, ਯਾਨੀ ਕਿ ਤੀਜਾ ਚੌਥਾ ਦਿਨ ਆ ਅੱਜ। 9 ਕਿਲੋ ਟਾਈਮ ਦੀ ਬੌਲੀ ਤਿਆਰ ਹੈ ਜੀ।
ਠੀਕ ਆ। ਆ ਦੋਨੇ ਟਾਈਮਾਂ ਦਾ 18 ਲੀਟਰ?
ਹਾਂਜੀ, 18 ਲੀਟਰ ਬਿਲਕੁਲ ਤਿਆਰ ਹੈ। ਠੰਡੀ ਸੀਲ ਆ, ਭਲਾਈ ਬਹਿ ਜਾਓ, ਪੈਰ ਚੱਕਣਾ ਨਹੀਂ।
ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਥਣ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਨਾੜ ਨੂੜ ਦੇਖੋ ਜੀ। ਥੋੜੀ ਜਿਹੀ ਆਬਾਦੀ ਹੈ ਜੀ।
ਭਾਈ ਦੋ ਡੰਗ ਚੋਲੇ ਬਾਈ?
ਤਾਜੀ ਸੂਆ। ਹਾਂ ਬਾਈ, ਦੋ ਡੰਗ ਕੀ, ਭਾਵੇਂ ਅਗਲਾ ਧਾਰ ਨਾ ਮਾਰੇ, ਆਪਾਂ ਮੰਨ ਕੇ ਚੱਲ ਜੇ ਦੁੱਧ ਘੱਟ ਹੋਇਆ ਆਪਣੀ ਵਾਪਸ ਕਰਵਾਵਾਂਗੇ ਆਪਾਂ।
ਬੱਚਾ ਕੀ ਹੈ ਮਗਰ?
ਮਗਰ ਬੱਚਾ ਜੀ।
ਬੱਚਾ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ ਬਾਈ, ਪ੍ਰਿੰਟ ਪ੍ਰੁੰਟ ਵੀ ਕਰਮਾਂ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਵੀ ਮੁੱਲ ਕਰਾਉਣ ਦਾ ਜਿਹੜਾ ਕੋਈ ਮਰਜ਼ੀ ਹੈ ਬਈ, 76,000 ਰੁਪਏ ਛੱਡ ਦੇਂਗੇ।
ਠੀਕ ਆ ਬਾਈ।
ਯੈਸ ਔਰ ਨੋ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, 76,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਯੈਸ ਨੋ। ਇੱਕ ਵੀਰ ਜੀ ਹੋਰ ਗੱਲ ਆ, ਇਹ ਐ ਨਹੀਂ ਵੀ ਸਵੇਰ ਆਪਾਂ ਕੋਈ 3:30 ਵਜੇ ਜਿਵੇਂ ਚੋਈਆਂ ਵਾਂ, ਇਹ ਸਹੀ ਆਪਾਂ ਜਿਹੜੀ ਚਵਾਈ ਕਰੀ ਹੈ 7:15 ਵਜੇ ਚਵਾਈ ਹੈ ਸੁਬਾਹ ਇਹ।
ਰੰਗ ਰੂਪ। ਹਾਂਜੀ। ਠੀਕ ਆ।
7, 7:15 ਵਜੇ ਆਪਾਂ ਚਵਾਈ ਕਰੀ ਹੈ ਇਹਦੀ।
ਠੀਕ ਹੈ ਵੀਰੇ। ਅੱਗੇ ਵੀਰੇ 2 ਨੰਬਰ।
ਇਹ 2 ਨੰਬਰ ਵੀਰੇ ਜਿਹੜੀ ਗਾਂ ਗੀ, ਇਹਨੂੰ ਸੂਈ ਨੂੰ ਹੋ ਗਏ 10 ਦਿਨ ਜੀ, 10 ਜਾਂ 12, ਐ ਸ਼ਹਿਰ ਮਗਰ ਵੱਛੀ ਹੈਗੀ।
ਠੀਕ ਆ।
ਇਹਦੇ ਥੱਲੇ 7 ਕਿਲੋ ਟਾਈਮ ਦਾ ਜੀ।
14 ਲੀਟਰ ਦੋਨੇ ਟਾਈਮਾਂ ਦਾ।
ਹਾਂਜੀ, ਸਹੀ 7 ਕਿਲੋ। ਹਾਂਜੀ, ਦੋਨੇ ਟਾਈਮਾਂ ਦਾ।
ਠੀਕ ਆ। ਭਾਈ ਦੋ ਡੰਗ ਚੋ ਕੇ ਲੈ ਗਿਆ ਨਾ।
ਹਾਂਜੀ ਬਿਲਕੁਲ, ਠੰਡੀ ਮਿੱਠੀ ਐਂ ਬੈਠ ਜਾਓ।
ਠੀਕ ਆ ਬਾਈ। ਆਰਡਰ ਚੰਗਾ, ਥਣ ਗੁਲਾਬੀ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ ਗਾ, ਬੱਚਾ ਮਗਰ ਬਾਈ ਬੱਚੀ ਦੱਸਦਾ, ਫੇਸ ਬੜਾ ਚੰਗਾ।
ਬਾਕੀ ਸੀਲ ਠੰਡੀਆਂ ਵੀਰੇ, ਭਾਵੇਂ ਦੋਨੇ ਪਾਸੇ ਬਹਿ ਕੇ ਟੋਈ ਚੱਲ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ 55,000 ਰੁਪਏ ਜੀ।
ਮਾਨਤਾਨ ਹੋ ਜਾ।
ਹਾਂਜੀ, ਮਾਨਤਾਨ ਹੋ ਜਾਊਗਾ।
55,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਚਾਰ ਦੰਦ ਦਾ ਜੀ ਮੂੰਹੋਂ ਇਹ।
ਚਾਰ ਦੰਦ ਦਾ?
ਹਾਂਜੀ, ਚਾਰ ਦੰਦ।
ਠੀਕ ਆ। ਮੂੰਹੋਂ ਚਾਰ ਦੰਦ ਦਾ ਬੈੜ ਅੰਗ ਆ ਬਈ, ਦੰਦਾਂ 'ਚ ਬੈੜ ਆ, ਬਾਕੀ ਤੋਰਾ ਤਾਰਾ ਚੰਗਾ ਬੈੜ ਦਾ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਬਈ?
ਇਹ ਵੀਰ ਜੀ ਦੂਜਾ ਸੂਆ ਸੂੰਦੀ ਹੈ ਜੀ, 6 ਮਹੀਨਿਆਂ ਦੀ ਗੱਭਣ ਹੋ ਚੱਲੀ ਜੀ ਇਹ।
ਠੀਕ ਆ।
ਇਹਨੇ ਮੰਨ ਕੇ ਚਲੋ ਜੀ ਤੀਜਾ ਸੂਆ, ਸੌਰੀ ਤੀਜਾ ਸੂਆ ਹੈਗਾ, 24 25 24 25 ਕਿਲੋ।
ਠੀਕ ਆ।
ਹਾਂਜੀ ਹਾਂਜੀ, 6 ਮਹੀਨੇ ਦੀ ਗੱਭਣ ਹੋ ਚੱਲੀ ਜੀ ਇਹ।
ਤੇ ਹੁਣ 6 ਮਹੀਨਿਆਂ ਦੀ ਆ। ਚੈੱਕ ਕਰਵਾਈ ਵੀ ਆ ਨਾ ਬਈ?
ਹਾਂਜੀ ਹਾਂ, ਸਾਰਾ ਕੁਝ ਕਲੀਅਰ ਹੈ।
ਅਗਲਾ ਆਪਦੀ ਕਰਾ ਲੇ ਹਨਾ ਵੀਰੇ।
ਹਾਂਜੀ ਹਾਂਜੀ, ਅਗਲਾ ਕਰਵਾ ਕੇ ਆਪਣੀ ਐਨ ਤਸੱਲੀ ਨਾਲ।
ਠੀਕ ਆ। ਠੀਕ ਆ ਬਾਈ, ਆਪਦੀ ਤਸੱਲੀ ਜ਼ਰੂਰ ਕਰਵਾਇਓ ਹਨਾ ਗੱਭਣ ਦੀ।
ਇਹ ਆਪਣੀ ਘਰ ਦੀ ਗਾਂ ਜੀ, 6005 ਤੋਂ ਉੱਪਰ ਉੱਪਰ ਇਹਦੀ ਫੈਂਟ ਆਉਂਦੀ ਹੈਗੀ।
ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਕੱਚੀ ਕੱਚੀ ਦਾ ਹੁਣ?
ਇਹਦਾ 70,000 ਰੁਪਏ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂ, ਮਾਨਤਾਨ ਹੋ ਜੂਗਾ।
70,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ, ਸਮੀ ਪਲੀ, ਰਾਜੀ ਰੂਜੀ ਫੁੱਲ ਆ, ਕੱਦ ਬਹੁਤ ਵੱਡਾ ਗਾ। ਬਾਕੀ ਤਾਜੀ ਦਾ ਬਾਈ ਨੇ ਰਿਕਾਰਡ ਆ ਦੁੱਧ ਦਾ ਜਿਹੜਾ ਬਹੁਤ ਚੰਗਾ ਦੱਸਿਆ।
ਅੱਗੇ ਭਰਾ 4 ਨੰਬਰ ਜਰਸੀ, ਕਿਹੜਾ ਸੂਆ ਬਈ?
ਇਹ ਵੀਰ ਜੀ ਤੀਜਾ ਸੂਆ ਜਰਸੀ ਸੂੰਦੀ ਹੈਗੀ। ਇਹ ਮੰਨ ਕੇ ਚੱਲੋ ਵੀ ਹੁਣ 5.5 ਦੀ ਗੱਭਣ ਹੋ ਚੱਲੀ।
ਠੀਕ ਹੈ ਜੀ।
ਹੁਣ ਵੀ 8 ਲੀਟਰ ਦੁੱਧ ਹੋਣਾ ਇੰਨੀ ਗਰਮੀ ਦੇ ਵਿੱਚ।
ਨੈਟ।
ਹਾਂਜੀ ਬਿਲਕੁਲ। ਤੇ ਇਹ ਤਾਜੀ ਦਾ ਇਹਦਾ ਮੰਨ ਕੇ ਚੱਲੋ 18-19 ਕਿਲੋ ਦਾ ਰਿਕਾਰਡ ਹੈਗਾ।
ਖੋਲ ਦੇ ਬਈ ਤੋਰ
ਬਹੁਤ ਜ਼ਿਆਦਾ ਗਰਮੀ ਦੇ ਵਿੱਚ ਜਿਹੜੀ ਤੋਕੜ ਗਾਂ ਇੰਨਾ ਦੁੱਧ ਦੇਈ ਜਾਂਦੀ ਆ, ਤੇ ਤਾਜੀ ਦਾ ਤੁਸੀਂ ਆਪ ਦੇਖ ਲਓ ਵੀ ਕਿੰਨਾ ਦੇਊਗੀ ਇਹ।
ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ, ਕਲਰ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਥਣ ਬਹੁਤ ਚੰਗਾ, ਤੋਕੜ ਗੱਬਣ ਗੱਬਣ ਬਾਈ ਕਹਿੰਦਾ ਚੈੱਕ ਪਾਸ ਆ, ਆਪਦੀ ਬਾਈ ਜ਼ਰੂਰ ਚੈੱਕ ਕਰਵਾਇਓ। ਮੁੱਲ ਕੀ ਆ ਬਾਈ ਇਹਦਾ?
ਇਹ 45,000 ਰੁਪਏ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂਗੀ।
45,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਝੋਟੀ ਬਾਰੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰ ਜੀ ਪਲੂਣ ਸੂੰਦੀ ਹੈ, ਕੱਟੀ ਆਪਣੇ ਘਰ ਦੀ ਹੈ ਜੀ ਇਹ।
ਘਰ ਦੀ ਕੱਟੀ ਹੈ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ ਹਾਂਜੀ। ਇਹ ਜੀ ਇਹਦੇ 12-15 ਦਿਨ ਬਾਕੀ ਹੈ ਜੀ।
12 ਤੋਂ 15 ਦਿਨ।
ਹਾਂਜੀ, ਰਿਕਾਰਡ ਇਹਦਾ ਮਾਂ ਦਾ ਜੀ, ਆਪਾਂ ਇੱਕ ਤਾਂ ਝੂਠ ਬੋਲਣ ਦੀ ਮਾਂ ਥੱਲੇ 22 ਕਿਲੋ ਸੀ ਤੇ ਇਹ ਆਪਾਂ ਆਪਦੇ ਗੁਆਂਢ ਚੋਂ ਕੱਟੀ ਲਈ ਸੀਗੀ।
ਕੀ ਰਿਕਾਰਡ ਆ ਬਈ ਦੁੱਧ ਦੀ ਮਾਂ ਦਾ?
ਇਹਦੀ ਮਾਂ ਨੇ ਮੰਨ ਕੇ ਚੱਲੋ ਵੀ 16 ਕਿਲੋ ਦੁੱਧ ਦਿੱਤਾਗਾ, 15 ਤੇ 16 ਦੇ ਵਿੱਚ ਹੀ।
ਠੀਕ ਆ, ਠੀਕ ਆ।
ਵਿੱਚ ਐਵੇਂ ਕਹਿੰਦੇ 30 ਕਿਲੋ ਦਿੱਤਾ, 20 ਕਿਲੋ ਦਿੱਤਾ, ਗਲਤ ਹੈ। ਯਾਨੀ ਪਲੂਣ ਕੱਟੀ ਹੋਈ 12 ਕਿਲੋ ਦੁੱਧ ਪਾ ਦੂਗੀ।
ਠੀਕ ਆ ਬਾਈ। ਤੇ ਕੀ ਮੁੱਲ ਆ? ਜਾਇਜ਼
ਇਹਦਾ ਜਾਇਜ਼ ਮੁੱਲ ਹੈ 75,000 ਰੁਪਇਆ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
75,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਉੱਤੋਂ ਰਾਜੀ ਆ ਬਈ, ਝੋਲੀ ਝੋਲੀ ਚੰਗੀ ਆ, ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਐਸਟੀਮੇਟ ਲਾਇਓ।
ਥਾਂ ਥੁਣ ਦੇਖੋ ਜੀ, ਜਿਹੜੇ ਹਿਸਾਬ ਨਾਲ ਕੱਚੀ ਆ ਨਾ ਕੱਟੀ, ਲੇਵਾ ਬਹੁਤ ਪਟੂਗੀ।
ਹਾਂ, ਬਣੂਗੀ ਬਣੂਗੀ ਬਹੁਤ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਬਾਈ। ਬਾਕੀ ਝੋਲੀ ਵਗੈਰਾ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ ਬਈ। ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ। ਝੋਲੀ ਦੇਖੋ, ਝੋਲੀ ਕਮਾਲ ਦੀ। ਲੈ ਢਿੱਲਾਂ ਢਿੱਲਾਂ ਢੁੱਲਾਂ ਬਹੁਤ।
ਇੱਕ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਢਿੱਲਾਂ ਢੁੱਲਾਂ ਪਾਈਆਂ।
ਸਹੀ ਸਹੀ।
ਬਾਕੀ ਜਿਹੜਾ ਬੰਦਾ ਕਾਰੋਬਾਰੀ ਉਹ ਤਾਂ ਆਪ ਹੀ ਦੇਖ ਲਓ ਵੀ ਇੰਨਾ ਲੇਵਾ ਵਗੈਰਾ। ਤੇ ਇੱਕ ਆਪਣੇ ਕੋਲੇ ਚਲੋ ਥੋੜਾ ਟਾਈਮ ਤੁਹਾਡੇ ਕੋਲੇ ਘੱਟ ਆ, ਤੋਕੜ ਗਾਂ ਆ ਰਹੀ ਆ ਆਪਣੇ ਕੋਲੇ ਨਾ, ਤੋਕੜ ਗੱਭਣ ਹੈ, 6 ਮਹੀਨੇ ਦੀ ਗੱਭਣ ਆ।
ਸਹੀ ਗੱਲ ਆ। ਕੱਲੀ ਤੋਕੜੀ ਆ? ਤੋਕੜ ਗੱਭਣ। ਠੀਕ ਆ,
ਤੇ ਮੰਨ ਕੇ ਚਲੋ ਉਹਦੇ 9 ਲੀਟਰ ਦੁੱਧ ਹੈਗਾ, ਸਹੀ 9 ਲੀਟਰ।
ਠੀਕ ਆ, ਸਹੀ 9 ਲੀਟਰ ਦੁੱਧ ਆ।
ਹਾਂਜੀ। ਬਾਕੀ ਸਿਰੇ ਜਿਹੜੀ ਆਪਾਂ ਵੀਡੀਓ ਬਣਾਈ ਹੈ ਨਾ ਜੀ, ਇਹ ਐ ਨਹੀਂ ਵੀ ਆਪਾਂ ਇੰਨਾ ਦੁੱਧ ਕਹਿਤਾ, ਦੋ ਟਾਈਮ ਆਪਾਂ ਲੈਬ ਵੀ ਅਗਲੇ ਨੂੰ ਚਵਾ ਦਿਆਂਗੇ।
ਠੀਕ ਹੈ ਜੀ।
10 ਕਿਲੋ 9.5 ਕਿਲੋ ਟਾਈਮ ਦਾ ਦੁੱਧ ਗਾਂ ਕੱਢ ਕੇ ਬਾਹਰ ਮਾਰ ਦੂ।
ਬਾਕੀ ਬਾਈ ਜਿਹੜੀ ਤੋਕੜ ਗੱਭਣ ਬੈੜ ਆਊਗੀ ਉਹਦੀ ਬਾਈ ਤੁਹਾਨੂੰ ਵੀਡੀਓ ਵੀ ਪਾ ਦੂਗਾ ਹਨਾ ਵੀਰੇ, ਜਿਹੜਾ ਕੋਈ ਇੰਟਰਸਟ ਹੋਊਗਾ।
ਹਾਂਜੀ, ਉਹ ਅਗਲੀ ਵੀਡੀਓ 'ਚ ਆਪਾਂ ਸ਼ੇਅਰ ਕਰ ਲਾਂਗੇ।
ਮੁੱਲ ਉਹਦਾ ਵੀ ਜਾਇਜ਼ ਹੋਊਗਾ।
ਹਾਂਜੀ, ਮੁੱਲ ਉਹਦਾ ਜਾਇਜ਼ ਹੋਊਗਾ। ਉਹਦਾ ਮੰਨ ਕੇ ਚੱਲੋ ਤਾਜੀ ਆਪਣੇ ਕੋਲੋਂ ਗਈ ਵੀ ਸੀਗੀ, ਉਹਨੇ 21 22 21 22 ਕਿਲੋ ਦਿੱਤਾ, ਹੁਣ 9 ਕਿਲੋ ਤੋਕੜ ਥੱਲੇ 6 ਮਹੀਨੇ ਦੀ ਗੱਭਣ ਥੱਲੇ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂਜੀ ਹਾਂਜੀ, ਓਕੇ।